ਕਹਿੰਦੇ ਕਿ ਜੀ ਹੱਡੀਆਂ ਦੀ ਪ੍ਰੋਬਲਮ ਹੈ, Calcium ਕਮ ਹੈ, ਇਹ ਹੈ, ਤਾਂ ਲੋਕ ਕਹਿੰਦੇ ਦੁੱਧ ਪੀਓ। ਜਿਵੇਂ ਤੁਹਾਨੂੰ ਮੈਂ ਪਹਿਲਾਂ ਪੁੱਛਿਆ ਕਿ ਲੋਕ ਦੁੱਧ ਨਹੀਂ ਪੀਂਦੇ। ਹੋਰ ਕਿਹੜੀ ਇਦਾਂ ਦੀ ਚੀਜ਼ ਹੈ ਜਿਹਦੇ ਨਾਲ ਜਿੱਥੋਂ ਆਪਾਂ ਨੂੰ Calcium ਜਿੰਨੀ ਮਾਤਰਾ 'ਚ ਚਾਹੀਦਾ, ਥੋੜਾ ਬਹੁਤ ਤਾਂ ਮਿਲਦਾ ਹੀ ਰਹਿੰਦਾ, ਜੋ ਸਪੈਸ਼ਲ ਮਤਲਬ ਕੋਈ ਚਾਹੇ ਉਹ ਕੋਈ ਵੀ ਇਦਾਂ ਦੀ ਚੀਜ਼ ਜਾਂ ਕੋਈ ਕਿਸੇ ਦਾ ਸੇਵਨ ਕਰਨ ਨਾਲ ਜਿੱਥੋਂ Calcium ਪ੍ਰੋਪਰ ਮਿਲ ਜਾਏ।
ਦੇਖੋ, ਜੇ ਤਾਂ ਦਵਾਈਆਂ ਦੀ ਗੱਲ ਕਰਾਂਗੇ, ਉਹ 'ਚ ਤਾਂ ਬਹੁਤ ਕੁਛ ਹੈ, ਲੋਕ ਮੈਨੂੰ ਪੁੱਛਦੇ ਰਹਿੰਦੇ ਆ। ਅੱਜ ਤੁਸੀਂ ਆਏ ਹੋ, ਮੈਂ ਤੁਹਾਨੂੰ ਇੱਕ ਸਪੈਸ਼ਲ ਚੀਜ਼ ਦੱਸਦਾ, ਨਾਰੀਅਲ ਪਾਣੀ।
ਨਾਰੀਅਲ ਪਾਣੀ।
ਨਾਰੀਅਲ ਪਾਣੀ।
ਚਲੋ, ਉਹ ਮੈਂ ਪੀਂਦਾ।
ਸਰ ਕਮਾਲ ਹੈ, ਸਾਰਾ ਕੁਛ ਆ ਉਹਦੇ ਵਿੱਚ, ਹਾਂ, ਕੋਈ ਚੀਜ਼ ਇਹੋ ਜਿਹੀ ਨਹੀਂ ਜਿਹੜੀ ਨਾਰੀਅਲ ਪਾਣੀ 'ਚ ਤੁਹਾਨੂੰ ਨਾ ਮਿਲੇ।
ਤਾਂ ਹੀ ਫਿੱਟ ਹੈ ਮੈਨੂੰ ਲੱਗਦਾ। ਉਹ ਵਾਹ ਵਾਹ।
ਔਰ ਦੂਸਰਾ ਸੰਘਾੜੇ,
ਇਹ ਤਾਂ ਪਰ ਇੱਥੇ ਤਾਂ ਉਹ ਤਾਂ ਬੰਬਈ ਮਿਲਦੇ, ਇੱਧਰ ਘੱਟ ਮਿਲਦੇ।
ਜਿਹਨੂੰ ਪਾਣੀ ਫਲ ਕਹਿੰਦੇ ਆ। ਨਹੀਂ, ਸਾਰੀ ਜਗ੍ਹਾ ਮਿਲਦੇ ਜਦੋਂ ਆਉਂਦੇ ਆ।
ਉਹ ਕਾਲੇ ਜਿਹੇ ਕਾਲੇ, ਪਰ ਟੇਸਟ ਨਹੀਂ ਹੁੰਦਾ ਵਧੀਆ ਉਹਦਾ।
ਤੇ ਹਾਂ, ਕਾਲੇ ਜਿਹੇ 'ਚੋਂ, ਹਾਂ ਟੇਸਟ ਨਹੀਂ ਹੁੰਦਾ, ਪਰ ਜਦੋਂ ਟੇਸਟੀ ਲੱਗਣ ਲੱਗ ਜੇ ਕੋਈ ਚੀਜ਼ ਬੰਦੇ ਨੂੰ, ਉਹ ਹੁਣ ਦਾਰੂ ਪੀਣ ਵਾਲਿਆਂ ਨੂੰ ਦਾਰੂ ਵਧੀਆ ਲੱਗਦੀ, ਸਵਾਦ ਲੱਗਣ ਲੱਗ।
ਹਾਂ, ਪਰ ਸੰਘਾੜੇ ਆਪਣੇ ਇੱਧਰ ਮਿਲਦੇ ਨਾਰਥ 'ਚ?
ਮਿਲਦੇ ਨਾਰਮਲ, ਤੁਸੀਂ ਲੁਧਿਆਣੇ ਦੇਖਿਆ ਕਰੋ ਰੇਹੜੀਆਂ ਭਰੀਆਂ ਹੁੰਦੀਆਂ, ਚੰਡੀਗੜ੍ਹ ਰੇਹੜੀਆਂ ਭਰੀਆਂ ਹੁੰਦੀਆਂ।
ਓਹੋ, ਤਾਂ ਮੈਂ ਬੰਬੇ ਰੇਹੜੀਆਂ ਤੇ ਦੇਖਿਆ ਵਾ ਕਾਫੀ।
ਹਾਂ, ਤੇ ਇਹ ਆਮ ਮਿਲਦੇ ਆ।
ਹਾਂ
ਅੱਛਾ, ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਹੁਣ ਜਿਵੇਂ ਅੱਜ ਕੱਲ੍ਹ ਗਰਮੀ ਆ ਗਈ, ਜੂਨ, ਜੁਲਾਈ, ਅਗਸਤ, ਇਹ ਮਹੀਨੇ ਜਿਹੜੇ ਨੇ, ਇਹਦੇ ਵਿੱਚ ਇੱਕ ਤਾਂ ਸੱਤੂ, ਜੌਂ ਦਾ ਸੱਤੂ
ਹਾਂਜੀ ਹਾਂਜੀ। ਹਾਂ, ਮੈਂ ਇਹ ਪੁੱਛਣਾ ਸੀ ਤੁਹਾਨੂੰ, ਇੱਕ ਤਾਂ ਚਨੇ ਦਾ ਹੁੰਦਾ, ਇੱਕ ਜੌਂ ਦਾ ਹੁੰਦਾ।
ਜਾਂ ਛੋਲਿਆਂ ਦਾ। ਹਾਂ, ਜੌਂ ਦਾ ਸੱਤੂ, ਇੱਕ ਛੋਲਿਆਂ ਦਾ, ਘਰੇ ਬਣ ਜਾਂਦੇ ਜੀ, ਹਾਂ ਆਰਾਮ ਨਾਲ, ਹਾਂ ਹਾਂ ਹਾਂ, ਕ੍ਰਸ਼ ਕਰਕੇ ਪਾਊਡਰ ਹੀ ਆ ਬਸ।
ਇਹ ਘਰੇ ਹੀ ਬਣਾ ਸਕਦੇ ਆ ਜਾਂ ਜਿਵੇਂ ਛੋਲੇ ਲੈ ਲਏ, ਕ੍ਰਸ਼ ਕਰ ਲਏ ਉਹਨਾਂ ਨੂੰ? ਹਾਂ, ਪਾਊਡਰ ਮੈਂ ਬਣਾਇਆ ਸੀ ਇੱਕ।
ਹਾਂ, ਭੁੱਜੇ ਛੋਲਿਆਂ ਨੂੰ ਕ੍ਰਸ਼ ਕਰਨਾ ਤੇ ਜੌਂ ਦਾ ਜਿਹੜਾ ਹੈਗਾ ਉਹਨੂੰ ਵੀ ਚੰਗੀ ਤਰ੍ਹਾਂ ਹਾਂ ਛਾਣ ਲਓ, ਉਹ ਕਿਆ ਕਮਾਲ ਰਿਜ਼ਲਟ ਆਉਂਦੇ ਨੇ ਜੀ ਇਹਦੇ ਸੱਤੂ।
ਹਾਂਜੀ ਹਾਂਜੀ, ਉਹੀ ਉਹੀ ਕ੍ਰਸ਼ ਕਰਕੇ ਛਾਣ ਲਓ, ਉਹ ਛਿਲਕਾ ਹੁੰਦਾ ਉਹਦੇ ਤੇ। ਜੌਂ ਤਾਂ ਸੁਣਿਆ ਜੀ ਮੈਂ, ਠੰਡਾ ਹੁੰਦਾ।
ਹਾਂ, ਔਰ ਉਹਦੇ ਵਿੱਚ ਤੁਸੀਂ ਹੋਰ ਕਰ ਸਕਦੇ ਹੋ, ਸ਼ੱਕਰ ਪਾਓ, ਚੀਨੀ ਨਾ ਪਾਓ, ਗੁੜ ਪਾਓ, ਸ਼ੱਕਰ, ਬੂਰਾ ਖੰਡ, ਇਹ ਦੋ ਚੀਜ਼ਾਂ ਜਿਹੜੀਆਂ ਨੇ, ਸੱਤੂ ਜਿਹੜੇ ਨੇ, ਇਹ ਬਹੁਤ ਫਾਇਦਾ ਕਰਦੇ ਆ।
ਗੁੜ ਵਾਲੀ ਸ਼ੱਕਰ ਆਪਣੀ। ਹਾਂਜੀ, ਇਹ ਕਰੈਕਟ। ਹਾਂਜੀ।
ਔਰ ਇੱਕ ਬੇਲ ਦਾ ਸ਼ਰਬਤ,
ਅੱਛਾ, ਬੇਲ ਦਾ ਪਾਊਡਰ ਵੀ ਲੈ ਸਕਦੇ ਜੀ?
ਪਾਊਡਰ ਵੀ ਲੈ ਸਕਦੇ ਆ।
ਕਿਉਂਕਿ ਮੈਂ ਪਾਊਡਰ ਮੰਗਵਾਇਆ ਸੀਗਾ।
ਮੈਂ ਤੁਹਾਨੂੰ ਦੱਸਦਾ ਜਿਹੜਾ ਬੇਲ ਦਾ ਪਾਊਡਰ ਹੈ ਨਾ ਜੀ, ਉਹ ਬੇਲ ਫਰੂਟ ਮਿਲਦਾ, ਜਿਹੜਾ ਫਰੂਟ ਆ ਉਹ ਡਰਾਈ ਮਿਲ ਜਾਂਦਾ ਜੀ, ਐਂ ਲੱਡੂ ਜਾਂ ਪੂਰਾ ਹਾਰਡ।
ਹਾਂਜੀ ਹਾਂਜੀ, ਆਈ ਨੋ ਮੈਂ। ਹਾਂਜੀ ਹਾਂ, ਹਾਂਜੀ।
ਉਹਨੂੰ ਕੀ ਕਰੋ, ਰਾਤ ਨੂੰ ਅੱਧਾ ਕੁ ਜੱਗ ਪਾਣੀ ਲੈ ਕੇ ਉਹ 'ਚ ਗੇਰ ਦਿਓ, ਸਵੇਰ ਤੱਕ ਉਹ ਬਣ ਜਾਂਦੀ ਚੀਜ਼ ਪੂਰੀ। ਸਵੇਰੇ ਉਹਨੂੰ ਮੱਥ ਲਓ ਚੰਗੀ ਤਰ੍ਹਾਂ, ਨਿਚੋੜ, ਹਾਂ ਹਾਂ, ਨਹੀਂ ਨਹੀਂ, ਉਹ ਨਹੀਂ ਕੱਟਿਆ, ਉਹਨੂੰ ਮੱਥ ਕੇ ਚੰਗੀ ਤਰ੍ਹਾਂ ਨਿਚੋੜ ਕੇ ਜੂਸ ਕੱਢ ਲਓ, ਉਹ ਬਣਦੀ ਚੀਜ਼।
ਮੈਂ ਤਾਂ ਅੰਦਰੋਂ ਕੱਟ ਕੇ ਖਾਣ ਦੀ ਕੋਸ਼ਿਸ਼ ਕੀਤੀ, ਖਾਧਾ ਨਹੀਂ ਗਿਆ ਮੇਰੇ ਕੋਲ, ਪੂਰਾ ਪੱਕਿਆ ਸੀਗਾ। ਹਾਂ ਜੀ। ਮੈਂ ਇੱਕ ਦੋ ਵਾਰੀ ਟਰਾਈ ਕੀਤੀ।
ਪੇਟ ਦਾ ਅਗਰ ਕੋਈ ਸਭ ਤੋਂ ਵਧੀਆ ਕੋਈ ਪੇਟ ਨੂੰ ਸੈੱਟ ਰੱਖਣ ਵਾਲੀ ਚੀਜ਼ ਆ ਤਾਂ ਬੇਲ ਫਰੂਟ ਹੈ।
ਬੇਲ।
ਇਹ ਚੀਜ਼ਾਂ ਜਿਹੜੀਆਂ ਨੇ ਆਪਣੇ ਆਮ ਮਿਲਦੀਆਂ ਨੇ। ਜੇ ਤੁਸੀਂ ਹੁਣ ਜਾਓ ਦਿੱਲੀ ਜਾਂ ਆਪਣੇ ਯੂਪੀ, ਬਿਹਾਰ, ਇੱਥੇ ਰੇਹੜੀਆਂ 'ਤੇ ਲੱਗਾ ਹੋਇਆ ਜੀ ਹੁਣ।
ਆਪਣੇ ਤੇ ਮੈਂ ਪਟਿਆਲੇ ਗਿਆ ਸੀ ਕਿਨੂੰ, ਉੱਥੇ ਬੇਲ ਦਾ ਉਹ ਲਿਖਿਆ ਸੀ ਸ਼ੇਕ, ਬੇਲ ਸ਼ੇਕ।
ਹਾਂ ਹਾਂ ਹਾਂ, ਬਕਾਇਦਾ, ਹਾਂ, ਬੇਲ ਸ਼ੇਕ।
ਹਾਂਜੀ।
ਲੋਕ ਪੀਣ ਲੱਗ ਗਏ, ਡਿਮਾਂਡ ਬਣੂਗੀ ਤਾਂ ਲੋਕ ਸਰਵ ਵੀ ਕਰਨਗੇ, ਡਿਮਾਂਡ ਦੇ ਉੱਤੇ ਸਰਵਿਸ ਹੈ।
ਹੂੰ ਹੂੰ।
ਤਾਂ ਇਸ ਕਰਕੇ ਬੇਲ ਦਾ ਫਰੂਟ ਤੇ ਇੱਕ ਆਪਣੇ ਚਣੇ ਦਾ ਸੱਤੂ ਜਾਂ ਜੌਂ ਦਾ ਸੱਤੂ, ਇਹ ਚੀਜ਼ਾਂ ਜਿਹੜੀਆਂ ਨੇ ਅਗਰ ਲੋਕ ਲੈਂਦੇ ਰਹਿਣਗੇ ਤਾਂ Subhash Goyal ਨੂੰ thank you ਕਹਿੰਦੇ ਰਹਿਣਗੇ।
ਜੀ ਜੀ। ਕਹਿੰਦੇ ਕਿ ਜੀ ਹੱਡੀਆਂ ਦੀ ਪ੍ਰੋਬਲਮ ਹੈ, Calcium ਕਮ ਹੈ, ਇਹ ਹੈ, ਤਾਂ ਲੋਕ ਕਹਿੰਦੇ ਦੁੱਧ ਪੀਓ।
ਹੂੰ ਹੂੰ।
ਜਿਵੇਂ ਤੁਹਾਨੂੰ ਮੈਂ ਪਹਿਲਾਂ ਪੁੱਛਿਆ ਕਿ ਲੋਕ ਦੁੱਧ ਨਹੀਂ ਪੀਂਦੇ।